ਨੂੰ ਜਿਹੜੀ ਆਪਣੀ ਕਾਲ ਸੀਗੀ, ਉਹ ਵਾਪਸ ਲਈ ਹੈ, ਤਾਂ ਜੋ ਜਿਹੜਾ ਆਪਸੀ ਭਾਈਚਾਰਾ, ਜਿਹੜੀ ਆਪਣੀ ਸਾਡੀ ਬ੍ਰਦਰਹੁੱਡ ਹੈ, ਕਮਿਊਨਲ ਹਾਰਮਨੀ, ਉਹ ਬਰਕਰਾਰ ਰਵੇ, ਪੀਸ ਬਰਕਰਾਰ ਰਵੇ ਤੇ ਖਾਸ ਕਰਕੇ ਜਿਹੜੇ ਆਉਣ ਵਾਲੇ ਸਾਡੇ ਗੁਰਪੁਰਬ ਦਾ ਦਿਹਾੜਾ ਅਤੇ ਵਿਜੇ ਦਿਵਸ ਦਾ ਦਿਹਾੜਾ ਹੈ, ਜਿਹੜਾ ਕਿ ਪਾਵਨ ਸਥਾਨ ਵਾਲਮੀਕੀ ਤੀਰਥ ਤੇ ਜਿਹੜਾ ਮਨਾਇਆ ਜਾਣਾ, ਉਹ ਵਧੀਆ ਢੰਗ ਨਾਲ ਮਨਾਇਆ ਜਾ ਸਕੇ ਤੇ ਸਾਰੇ ਜਣੇ ਰਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਤਿਆਰੀਆਂ ਕਰਨਗੇ ਤੇ ਇਹ ਜਿਹੜਾ ਪਰਵ ਹੈ, ਇਹਨੂੰ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਏਗਾ। ਸੋ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਦਿਆਂ ਹੋਇਆਂ ਦੋਵੇਂ ਧਿਰਾਂ ਵੱਲੋਂ ਇਹ ਕਾਲ ਦਿੱਤੀ ਗਈ ਹੈ ਕਿ ਜਿਹੜਾ ਇਹਨਾਂ ਨੇ ਧਰਨਾ ਰੱਖਿਆ ਸੀਗਾ, ਮਿੱਥਿਆ ਸੀਗਾ, ਉਹ ਪੋਸਟਪੋਨ। ਧੰਨਵਾਦ।
ਸੋ ਨਿਰਭੈ।
भगवान वाल्मीकि महाराज की जय।
वाल्मीकि धर्म का वाल्मीकि धर्म का
प्रकाश हो। प्रकाश हो।
ਸਾਥੀਓ, ਜਿਹੜਾ ਸਮਾਜ ਵੱਲੋਂ 3 ਤਰੀਕ ਨੂੰ ਅੰਮ੍ਰਿਤਸਰ ਬੰਦ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾਣੇ ਸੀ, ਉਹ ਫਿਲਹਾਲ ਪ੍ਰੋਗਰਾਮ ਰੱਦ ਕੀਤਾ ਜਾਂਦਾ ਹੈ, ਕਿਉਂਕਿ ਵਿਜੇ ਦਿਵਸ ਦਾ ਮੇਲਾ ਹੈ 5 ਤਰੀਕ ਦਾ ਔਰ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ ਤੇ ਕੁਝ ਸੰਗਤਾਂ ਡਰੀਆਂ ਵੀ ਪਈਆਂ ਵਾ। ਇਸ ਕਰਕੇ ਸਮਾਜ ਪੂਰਾ ਇੱਥੇ ਬੈਠਾ ਆ, ਉਹ ਪ੍ਰੋਗਰਾਮ ਫਿਲਹਾਲ ਰੱਦ ਕੀਤਾ ਜਾਂਦਾ ਹੈ। ਕੁਮਾਰ ਦਰਸ਼ਨ ਜੀ।
ਜੈ ਵਾਲਮੀਕੀ ਜੀ। ਜਿਸ ਤਰ੍ਹਾਂ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਆ ਰਿਹਾ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵਿਜੇ ਦਿਵਸ ਦੇ ਸਬੰਧ ਦੇ ਵਿੱਚ ਜਿਹੜਾ ਅੱਜ ਅਸੀਂ ਇੱਕ ਆਪਣੇ ਵਿੱਚ ਸਲਾਹ ਕੀਤੀ ਹੈ ਕਿ ਪਰਮਾਤਮਾ ਦਾ ਜਿਹੜਾ ਉਹ ਦਿਹਾੜਾ ਹੈ, ਉਹ ਬਹੁਤ ਮਹੱਤਵਪੂਰਨ ਹੈ ਤੇ ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ 3 ਔਰ 4 ਤਰੀਕ ਦਾ ਅੰਮ੍ਰਿਤਸਰ ਬੰਦ ਦਾ ਔਰ ਪੁਤਲਾ ਦਹਨ ਦਾ ਜਿਹੜਾ ਪ੍ਰੋਗਰਾਮ ਸੀ ਹੈ, ਕੁਝ ਸਮੇਂ ਲਈ ਸਥਗਿਤ ਕੀਤਾ ਜਾ ਰਿਹਾ ਔਰ ਇੱਕ ਪੰਜਾਬ ਦੀ ਵਿਸ਼ੇਸ਼ ਬੈਠਕ ਜਿਹੜੀ ਕਿ 9 ਤਰੀਕ ਨੂੰ, ਉਹ ਸਥਾਨ ਦੱਸ ਦਿੱਤਾ ਜਾਏਗਾ। 9 ਤਰੀਕ ਨੂੰ ਪੂਰੇ ਪੰਜਾਬ ਤੋਂ ਜਿਹੜੀ ਇੱਕ ਬੈਠਕ ਹੋਣ ਜਾ ਰਹੀ ਹੈ। ਇਸ ਕਰਕੇ ਜਿਹੜਾ 4 ਤਰੀਕ ਦਾ ਪ੍ਰੋਗਰਾਮ ਹੈ, ਉਹਨੂੰ ਇਹ ਸਥਗਿਤ ਕਰ ਰਹੇ ਹੈ। ਹੁਣ ਅੱਗੇ ਚੌਧਰੀ ਯਸ਼ਪਾਲ ਜੀ।
ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ।
ਅੱਜ ਬੜੀ ਸਰਬਸੰਮਤੀ ਦੇ ਨਾਲ ਇੱਕ ਵਿਸ਼ੇਸ਼ ਜੋ 5 ਅਕਤੂਬਰ ਨੂੰ, 5 ਨਵੰਬਰ ਨੂੰ ਵਾਲਮੀਕੀ ਵਿਜੇ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਇਸ ਦਿਨ ਨੂੰ ਸਾਡੇ ਲਈ ਬਹੁਤ ਹੀ ਸ਼ੁਭ ਅਹਿਮ ਦਿਨ ਹੈ। ਧਾਰਮਿਕ ਤੌਰ ਤੇ ਇਸ ਨੂੰ ਧਿਆਨ 'ਚ ਰੱਖਦੇ ਹੋਏ ਜੋ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਨੂੰ ਬੰਦ ਕਰਨ ਲਈ 3 ਤਰੀਕ ਦਾ ਰੱਖਿਆ ਗਿਆ ਸੀ ਪ੍ਰੋਗਰਾਮ ਔਰ 4 ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦਾ ਪੁਤਲਾ ਫੂਕਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਵਾਲਮੀਕੀ ਵਿਜੇ ਦਿਵਸ ਨੂੰ ਧਿਆਨ 'ਚ ਰੱਖਦੇ ਹੋਏ ਕਿ ਸਾਡੀ ਸਾਰਿਆਂ ਦੀਆਂ ਭਾਵਨਾ ਜੁੜੀਆਂ ਇਸ ਦਿਨ ਨੂੰ, ਸਾਡੇ ਸਾਰਿਆਂ ਦੇ ਲਈ ਇਹ ਬਹੁਤ ਹੀ ਪਵਿੱਤਰ ਦਿਨ ਹੈ।